ਲਓ ਜੀ, ਆਪਾਂ ਚਟਣੀ ਕੁੱਟੀ ਹੈਗੀ। ਇਹਦੇ ਵਿੱਚ ਪਹਿਲਾਂ ਆਪਾਂ ਗੰਢੇ ਚੀਰੇ, ਗੰਢੇ ਚੀਰ ਕੇ ਹਰੀਆਂ ਮਿਰਚਾਂ, ਲਾਲ ਟਮਾਟਰ, ਪੁਦੀਨਾ, ਚਿੱਬੜਾਂ ਦਾ ਪਾਊਡਰ ਜਿਹਾ ਅਤੇ ਪਾ ਕੇ ਚਟਣੀ ਕੁੱਟ ਕੇ ਆਪਾਂ ਨੇ ਕਰ ਲਈ ਇਹ ਤਿਆਰ। ਹੁਣ ਆਪਾਂ ਇਹਨੂੰ ਘਿਓ ਪਵਾ ਕੇ ਤੜਕਾ ਲਾਉਂਦੇ ਆਂਗੇ, ਦਿਖਾਉਣਾ ਸਾਨੂੰ ਘਿਓ ਪਾ ਕੇ ਤੜਕਾ ਲਾ ਕੇ ਫਿਰ ਆਪਾਂ ਦਹੀਂ ਨਾਲ ਖਾਵਾਂਗੇ ਰੋਟੀਆਂ, ਨਾਲ ਲਵਾਂਗੇ ਚਟਣੀ। ਦਾਲ ਵੀ ਆਪਣੇ ਪਈ ਆ, ਵੱਡੀਆਂ ਬੜੀਆਂ ਅੰਬਰਸਰੀ ਬੜੀਆਂ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਬੜੀਆਂ ਵੀ ਆਪਾਂ ਨੇ ਸਬਜ਼ੀ ਬਣਾਈ ਤੀ ਜੀ। ਅਤੇ ਚੱਲ ਅੱਜ ਚਿੱਤ ਕਰਿਆ ਵੀ ਚੱਲ ਚਟਨੀ ਬਣਾ ਕੇ ਖਾਈਏ। ਕਦੇ ਕਦੇ ਕਈ ਵਾਰੀ ਦਾਲਾਂ ਤੋਂ ਜੀਅ ਉਤਰ ਜਾਂਦਾ ਹੈਗਾ, ਦਾਲ ਸਬਜ਼ੀਆਂ ਤੋਂ, ਵੀ ਚਲੋ ਚਟਨੀ ਬਣਾ ਲੈਂਦੇ ਆਂਗੇ। ਹੁਣ ਆਪਾਂ ਲਾਉਣ ਜਾਂਦੇ ਆਂਗੇ ਤੜਕਾ, ਦਿਖਾਉਣੇ ਆ ਤੁਹਾਨੂੰ। ਚੀਰ ਚੀਰ ਗੰਢੇ ਨੀ ਮੈਂ ਕੁੰਡੇ ਵਿੱਚ ਪਾਉਣੀ ਐ, ਗੰਢਿਆਂ ਬਿਨਾਂ ਨੀ ਸਰਦਾ ਜੀ, ਮੇਰਾ ਚਿੱਤ ਚਟਣੀ ਨੂੰ ਕਰਦਾ ਜੀ, ਸਾਡਾ ਚਿੱਤ ਚਟਣੀ ਨੂੰ ਕਰਦਾ ਜੀ। ਸਾਡੇ ਨਰਵੈਰ ਦਾ ਚਿੱਤ ਚਟਣੀ ਨੂੰ ਕਰਦਾ ਜੀ, ਇਹਦਾ ਚਿੱਤ ਗੂਠਾ ਚੁੰਘਣ ਨੂੰ ਕਰਦਾ ਜੀ। ਚਟਨੀ ਆਪਾਂ ਨੇ ਲਈ ਆ ਕੁੱਟ ਤੇ ਇਹਦੇ ਵਿੱਚ ਲਿਆ ਦੇਸੀ ਘਿਓ। ਚਲੋ ਆਪਾਂ ਚਲਾਈਏ ਗੈਸ ਹੁਣ, ਹੱਥ ਦੇ ਨਾਲ ਨੂੰ ਗੈਸ ਕਰਤਾ ਆਉਣ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਘਿਓ ਦਿੱਤਾ ਆਪਾਂ ਨੇ ਪਾ। ਹੁਣ ਚੁੱਪ। ਦੇਸੀ ਘਿਓ ਆਪਾਂ ਨੇ ਪਾਤਾ ਵਾਹਵਾ ਸਾਰਾ, ਕਿਹੜਾ ਕਿਸੇ ਨੇ ਖਾਣੀ ਆ, ਆਪਾਂ ਹੀ ਖਾਣੀ ਹੈਗੀ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਹੋਰ ਪਾ ਲਾਂਗੇ ਜਦੋਂ ਤੱਤੀ ਕਰ ਲਈ। ਆਹ ਦੇਖੋ, ਆਹ ਆਪਾਂ ਪਾਤੀ ਚਟਨੀ। ਤਾਂ ਸਾਰੀ ਆਪਾਂ ਕੁੰਡੇ ਤੋਂ ਹੂੰਝ ਕੇ ਆਪਾਂ ਇਹ ਪਾ ਦਾਂਗੇ ਚਟਨੀ।
ਆ ਦੇਖੋ, ਚਟਨੀ ਆਪਣੀ ਪੂਰੀ ਖੱਦਾ ਪੈ ਰਿਹਾ ਚਟਨੀ ਦਾ। ਚਟਨੀ ਆਪਣੀ ਰਿੱਝੀ ਜਾਂਦੀ ਹੈ, ਇਧਰੋਂ ਆਪਣੀ ਸਬਜ਼ੀ ਵੀ ਰਿੱਝ ਰਿੱਝ ਕੇ ਕਮਲੀ ਹੋ ਗਈ। ਚਲੋ ਇੱਧਰਲਾ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਚਟਨੀ ਥੋੜ੍ਹੀ ਜਿਹੀ ਆਪਾਂ ਹੋਰ ਰਿਝਾ ਲੈਂਦੇ ਹਾਂ, ਜਿਹੜੀ ਉਹ ਹੈਗਾ ਪਾਣੀ ਦੇ ਵਿੱਚ ਸੁੱਕ ਜੂਗਾ। ਪਾਣੀ ਤਾਂ ਆਪਾਂ ਪਾਇਆ ਨਹੀਂ, ਕਿਉਂ ਗੰਢੇ ਪਾਣੀ ਛੱਡ ਜਾਂਦੇ ਨੇ, ਲੂਣ ਪਾ ਦਿੰਦੇ ਨੇ। ਆਹ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਆਹ ਕੁੰਡਾ ਦੇਖੋ, ਇਹਨੂੰ ਦਸ ਪੰਦਰਾਂ ਸਾਲ ਹੋ ਗਏ ਲੱਗੇ ਨੂੰ। ਇਹਨੂੰ ਐਂ ਦਿਖਾ ਦਿਓ ਵੀ ਇਹਦੇ ਮਸਾਲਾ ਕਿਤੇ ਲੱਗਿਆ ਹੁੰਦਾ। ਇਹ 'ਚ ਮਸਾਲਾ ਸਬਜ਼ੀ ਧਰਦੇ, ਮਸਾਲਾ ਵੀ ਕੁੱਟਦੇ ਹਾਂ ਅਸੀਂ, ਕੁੱਟ ਕੇ ਮਸਾਲਾ ਚਟਣੀ ਵੀ ਕੁੱਟਦੇ ਹਾਂ ਇਹਦੇ ਵਿੱਚ ਅਸੀਂ। ਅਤੇ ਗੱਲ ਕਰ ਇਹਨੂੰ ਧੋ ਦਿੰਦੇ ਹਾਂ ਸਮਾਰ ਕੇ, ਧੋ ਕੇ ਸਮਾਰ ਕੇ ਇਹਨੂੰ ਹੁਣ ਮੂਧਾ ਮਾਰ ਦਾਂਗੇ ਤਾਂ ਹਾਂ ਇਹ ਇਹਨੂੰ ਮੂਧਾ ਮਾਰ ਕੇ ਸੁੱਕ ਜੂਗਾ, ਫਿਰ ਇਹਨੂੰ ਪਰੇ ਧਰ ਦਾਂਗੇ। ਅਤੇ ਕੁੰਡਾ ਦੇਖੋ ਵਿੱਚੋਂ ਇਹੋ ਜਿਹਾ ਹੀ ਪਿਆ ਗਾ, ਜਿਵੇਂ ਅੱਜ ਨਵਾਂ ਲਿਆ ਕੇ ਲਾਇਆ ਹੁੰਦਾ ਗਾ। ਬਾਹਲਿਆਂ ਦੇ ਕੁੰਡੇ ਦੇਖੇ ਨੇ ਮੈਂ, ਮਸਾਲਾ ਕੁੱਟਦੇ ਨੇ ਹਲਦੀ ਨਾਲ, ਪੀਲੇ ਪੀਲੇ ਆਲੇ ਦੁਆਲੇ ਜੰਮਿਆ ਪਿਆ ਹੁੰਦਾ ਗਾ ਮਸਾਲਾ, ਜਾਂ ਉਹ ਮੋਟਾ ਮੋਟਾ ਪਾਇਆ ਤੇ ਉਵੇਂ ਮੂਧਾ ਮਾਰ ਦਿੰਦੀਆਂ ਨੇ ਤੇ ਉਹ ਧੋਂਦੀਆਂ ਨਹੀਂ ਕਰਦੀਆਂ ਨੇ। ਤੇ ਆਪਣਾ ਇਹ ਸੂਲ ਹੈਗਾ। ਕਚਲੇ ਬਚਲੇ ਕੰਮ ਆਪਾਂ ਕਰਦੇ ਨੇ, ਜਿਹੜੇ ਕੰਮ ਕਰਨੇ ਨੇ ਆਪਾਂ ਸਾਫ਼ ਸੁਥਰੇ ਕੰਮ ਕਰਨੇ ਨੇ। ਦੇਖੋ, ਪਾਣੀ ਬਹੁਤ ਸੁੱਕ ਗਿਆ ਚਟਨੀ ਦਾ, ਥੋੜ੍ਹਾ ਜਿਹਾ ਹੋਰ ਸੁੱਕ ਲੈਣ ਦੇ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਪਹਿਲਾਂ ਆਪਾਂ ਦੇਸੀ ਘਿਓ ਦਾ ਤੜਕਾ ਲਾਇਆ, ਫਿਰ ਇਹਨੂੰ ਜਦੋਂ ਆਪਾਂ ਹੁਣ ਥੋੜ੍ਹੀ ਥੋੜ੍ਹੀ ਕੌਲੀਆਂ 'ਚ ਪਾਵਾਂਗੇ ਤੇ ਨਾਲ ਘਿਓ ਪਾ ਕੇ ਬਣਾ ਕੇ ਥਾਲ ਦੇ ਵਿੱਚ, ਇੱਧਰ ਆਪਾਂ ਨੇ ਥਾਲ ਦੇ ਵਿੱਚ ਧਰ ਲਈ। ਇਹਦੇ ਵਿੱਚ ਪਾਉਣੇ ਆਗੇ ਆਪਾਂ ਹੁਣ, ਆਹ ਦੇਖੋ, ਥੋੜ੍ਹੀ ਜਿਹੀ ਚਟਨੀ। ਆਹ ਦੇਖੋ, ਕੌਲੀ 'ਚ ਆਪਾਂ ਪਾ ਲਈ ਚਟਨੀ। ਨਾਲ ਇਹਦੇ ਵਿੱਚ ਆਪਾਂ ਨੇ ਹੁਣ ਆਹ ਪਾ ਲਿਆ ਦੇਸੀ ਘਿਓ, ਤੱਤੀ ਚਟਨੀ ਆ, ਦੇਸੀ ਘਿਓ। ਆਪਣੇ ਕੋਲ ਸਬਜ਼ੀ ਪਈ ਹੈ, ਜਿਹਨੇ ਸਬਜ਼ੀ ਖਾਣੀ ਆ ਸਬਜ਼ੀ ਵੀ ਖਾ ਸਕਦਾ ਗਾ। ਨਾਲ ਆਪਾਂ ਪਾ ਲਈ ਸਬਜ਼ੀ, ਸਬਜ਼ੀ ਦੇ ਵਿੱਚ ਵੀ ਆਪਾਂ ਦੇਸੀ ਘਿਓ ਪਾ ਲਿਆ। ਆਹ ਦੇਖੋ, ਦਹੀਂ ਦਹੀਂ ਆਪਾਂ ਇਸ ਲੋਟ ਪਾ ਲੈਂਦੇ ਹਾਂ। ਦੇਖੋ, ਆਹ ਆਪਾਂ ਨੇ ਪਾ ਲਿਆ ਦਹੀਂ। ਦੇਖੋ ਤੁਸੀਂ, ਇੱਦਾਂ ਦੀ ਰੋਟੀ ਕਿਹਨੂੰ ਕਿਹਨੂੰ ਪਸੰਦ ਆ ਗਈ। ਥਾਲੀ ਆਪਾਂ ਲਾ ਕੇ ਤਿਆਰ ਕਰਤੀ, ਚਟਨੀ ਪਾਤੀ, ਦਾਲ ਸਬਜ਼ੀ ਪਾਤੀ, ਦਹੀਂ ਪਾਤਾ ਤੇ ਪ੍ਰਸਾਦੇ ਧਰਤੇ। ਜੇ ਤੁਹਾਨੂੰ ਪਸੰਦ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਭਾਈ।